ਮੰਡੀ 'ਚ ਲੱਗਿਆ ਜਿਹੜਾ?
ਹਾਂ, ਕਿਸ਼ਤੀਆਂ ਕੁਸ਼ਤੀਆਂ ਨੇ।
ਵਧੀਆ ਦੇਖਿਆ।
ਮੈਂ ਭਰ ਦਿੰਦਾ।
ਬੇ ਮਰ ਜਾਣਿਆ, ਮੇਰੀਆਂ ਕਿਸ਼ਤਾਂ ਤੂੰ ਕੀ ਭਰ ਦਿੰਦਾ?
ਭਲਾਈ ਦਾ ਜਵਾਨੀ ਦਾ।
ਹਰਾਮ ਜਿਆਦਾ ਆਪਦੀਆਂ।
ਇਹਨੂੰ ਪਤਾ ਨਹੀਂ ਮੁਸਕ ਆ ਜਾਂਦੀ ਵੀ ਇਹਦੇ ਘਰ ਵਾਲਾ ਗਿਆ ਹੋਇਆ, ਉਹਦੀਆਂ ਨਾ ਮਰਨਾ ਕਿਸੇ ਕਿਸੇ ਨਾ ਚੀਜ਼ ਦੇ ਬਹਾਨੇ ਟੁੱਟ ਜਾਣਾ, ਪਤਾ ਨਹੀਂ ਕਿਉਂ।
ਬੱਲੇ ਬੱਲੇ, ਕਿੱਧਰ ਨੂੰ ਜਾਈਏ, ਕਿੱਥੇ ਜਾਈਏ? ਨਾ ਕੋਈ ਸੱਥਾਂ 'ਚ ਹੈ, ਨਾ ਕੋਈ ਗਲੀਆਂ 'ਚ ਦੀਂਦਾ ਹੈ। ਕਿੱਧਰ ਜਾਈਏ? ਕਿ ਬਾਹਰ ਬੂਰ ਚਲੇ ਗਏ ਮੁੰਡੇ ਸਾਰੇ, ਕੋਈ ਨਜ਼ਰ ਹੀ ਨਹੀਂ ਆਉਂਦਾ ਗਲੀ 'ਚ। ਕਿੱਧਰ ਨੂੰ ਜਾਈਏ? ਮੇਰੇ ਵਰਗਿਆਂ ਦਾ ਕੀ ਬਣੂ? ਰੱਬ ਹੀ ਖੈਰ ਕਰੂ। ਕੋਈ ਗਲੀ ਦੇ ਵਿੱਚ ਕੋਈ ਨਾ ਸੀਨ ਕੋਈ ਨੀ। ਹੋਰ ਚਰਨੋ?
ਠੀਕ ਆ ਨਾਜਰਾ, ਕਿਵੇਂ ਆ ਤੂੰ?
ਵਧੀਆ, ਠੀਕ ਐ।
ਨਿਗਾਹ ਕਰਾਈ ਆ ਹੈ?
ਉਹ ਨਿਗਾਹ ਕਰਾਈ ਆ, ਭਾਵੇਂ ਨਾ ਦੂਰ ਜ- ਬੰਦਾ ਦੀਂਦੀ ਨਹੀਂ ਕੋਈ।
ਬੰਦਾ ਨਹੀਂ ਦੀਂਦਾ?
ਹੋਰ।
ਇਹ ਜਨਾਨੀ ਦਾ ਤੂੰ ਸੌ ਖੋ ਤੋਂ ਫਸਾਉਣ ਲੈਣਾਗਾ।
ਉਹ ਜਨਾਨੀ ਦੀ ਜਾਂਦੀ ਆ, ਬੰਦਾ ਦੇਖਣਾ ਬਹੁਤ ਔਖਾ ਚਰਨੋ।
ਚੱਲ ਕੋਈ ਨਾ।
ਹੋਰ ਠੀਕ ਐ?
ਘਰੇ ਪਰਿਵਾਰ ਠੀਕ ਆ?
ਮੈਂ ਕਹਿਣਾ ਬਾਗੋ ਬਾਗ ਐ, ਤੂੰ ਦੱਸ।
ਠੀਕ ਆ।
ਕਿਵੇਂ?
ਕਿੱਧਰ ਚੱਲਿਆ ਹੁਣ ਤੂੰ?
ਮੈਂ ਤਾਂ ਇੱਧਰ ਗਿਆ ਜਾਂਦਾ ਸੀ ਚਾਹ ਚੂਹ ਪੀਣ ਕਿਸੇ ਦੇ।
ਚਾਹ ਚੂਹ ਪੀਣ ਕਿਸੇ ਦੇ?
ਹੋਰ ਗਰੀਬਾਂ ਦਾ ਕੀ ਹੁੰਦਾ, ਜਿਹੜਾ ਮਰਜ਼ੀ ਪਿਆ ਦੇ ਚਾਹ।
ਬੰਦਾ ਐ ਲੱਗਦਾ ਵੀ ਕਮਲ ਕੋਲੇ ਜਾਂਦਾ ਹੋਵੇਗਾ।
ਹਾਂ, ਬੜਾ ਸਿਆਸਤ ਭੈੜੀ ਆ ਤੂੰ।
ਹਾਂ।
ਬੜੀ ਲਿੱਸੀ ਹੋਈ ਨੇ ਮੇਰੇ ਵਾਂਗੂ।
ਕਰ ਲਾ ਟੀਚਰਾਂ, ਮਰ ਜਾਣਿਆ ਤੂੰ।
ਉਹ ਉਹ ਭਰਜਾਈ ਨੂੰ ਕਰਾਂਗੇ ਟੱਚਰਾਂ, ਹੋਰ ਕਿਹਨੂੰ ਕਰਾਂਗੇ?
ਹਾਂ, ਲਿੱਸੂ ਹੀ ਦੱਸਦਾਗਾ।
ਹੋਰ।
ਐ ਨਹੀਂ ਕਹਿੰਦਾ ਵੀ ਭਾਬੀ ਮੋਟੀ ਵਾਲੀ ਹੋ ਗਈ।
ਉਹ ਲਿੱਸੀ ਹੋਈ ਨੇ ਮੇਰੇ ਵਾਂਗੂ, ਮੈਂ ਦੇਖ ਮੈਂ ਵੀ ਲਿੱਸਾ ਹੋਈ ਜਾਂਦਾ ਦਿਨੋਂ ਦਿਨ।
ਹੋਰ ਬਹਿ ਜਾਣਿਆ, ਐ ਲੱਗਦਾ ਜਿਵੇਂ ਰੋੜੀ ਕੁੱਟਣੋਂ ਲੰਘਿਆ ਜਾਂਦਾ ਹੁੰਦਾ।
ਉਹ ਕਾਹਨੂੰ ਨੰਗਾ ਟੱਚਰਾਂ ਨਹੀਂ ਕਰੀਆਂ ਭਰਜਾਈ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਆ ਦੇਖ ਲੈ, ਅੱਜ ਜਿੱਥੇ ਖੜਾਂਗਾ ਨਾ, ਗਿੱਠ ਧਰਤੀ ਨਿਮ ਗਈ।
ਹੂੰ ਉਹ ਇਹ ਤਾਂ ਵਧੀਆ ਤੁਹਾਡਾ ਬਾਰ ਹੋ ਗਿਆ, ਉਰੇ ਪਾਣੀ ਭੱਜ ਕੇ ਲੰਘ ਜਾ ਕਰੂਗਾ।
ਪਾਣੀ ਖੜਿਆ ਕਰੂਗਾ ਇੱਥੇ?
ਉਹ ਨਹੀਂ ਖੜਦਾ ਨਹੀਂ, ਤੈਨੂੰ ਪਤਾ ਹੈਗਾ ਗੱਲਾਂ ਦਾ ਇਹਨਾਂ ਦਾ।
ਚੱਲ ਵੇ, ਤੂੰ ਤਾਂ ਮੈਨੂੰ ਗੱਲੀ ਲਾ ਕੇ ਬਹਿ ਗਿਆ, ਮੈਂ ਤਾਂ ਕੰਮ ਜਾਂਦੀ ਸੀ।
ਤੂੰ ਕਿੱਧਰ ਜਾਂਦੀ ਸੀ ਸੱਚੋਂ?
ਮੈਂ ਤਾਂ ਕਿਸ਼ਤ ਜੀ ਭਰ ਕੇ ਆਉਂਦੀ ਸੀ।
ਹੂੰ, ਮੈਂ ਭਰ ਦਿੰਦਾ।
ਬੇ ਮਰ ਜਾਣਿਆ, ਮੇਰੀਆਂ ਕਿਸ਼ਤਾਂ ਤੂੰ ਕੀ ਭਰ ਦਿੰਦਾ?
ਭਲਾਈ ਦਾ ਜਵਾਨੀ ਦਾ।
ਹਰਾਮ ਜਿਆਦਾ, ਆਪਦੀਆਂ ਤਾਂ ਭਰੀਆਂ ਨਹੀਂ ਜਾਂਦੀਆਂ, ਚਾਹ ਦੀ ਘੁੱਟ ਤਾਂ ਤੂੰ ਘਰੇ ਬਣਾ ਕੇ ਪੀ ਨਹੀਂ ਸਕਦਾ, ਫਿਰਦਾ ਕਾਲੇ ਕੱਸਦਾ, ਕਿਤੇ ਉਹਦੇ ਵੜ ਗਿਆ ਚਾਹ ਪੀਣ, ਕਿਤੇ ਉਹਦੇ ਵੜ ਗਿਆ। ਸੜੇ ਹਾਣ ਭਰੂਗਾ ਇਹ ਮੇਰੀਆਂ ਕਿਸ਼ਤਾਂ।
ਇਹ ਆਹ ਕਮਲ ਦਾ ਘਰ ਨਹੀਂ, ਇੱਥੇ ਹੀ ਪੀ ਲੈਂਦੇ ਆ ਚਾਹ। ਕਮਲ, ਉਹ ਕਮਲ ਹੈ ਨਹੀਂ ਕੋਈ। ਕਮਲ ਅੰਦਰ ਹੀ ਹੋਊ, ਅੰਦਰ ਹੀ ਵੜ ਚੱਲ, ਕੁਛ ਨਹੀਂ ਹੁੰਦਾ, ਆਪੇ ਹੀ ਕੱਢ- ਨਿਕਲੇ ਆਊ ਬਾਹਰ। ਚਾਹ ਚੂ ਤਾਂ ਪਿਆ ਕੀ ਭੇਜੂ।
ਮੈਂ ਬੋਲੀ ਜਾਂਦਾ ਬਾਹਰ ਚ ਖੜਿਆ ਵੀ ਮਰਨਾ ਕਿਸੇ ਦੇ ਹੋਰ ਵਗ ਜਾ ਚਾਹ ਪਾਣੀ ਪੀਣ, ਇੱਥੇ ਰੋਡਾ ਲੱਗ ਜਾਂਦਾ। ਪਤਾ ਨਹੀਂ ਕਿ ਚੌਰੇ ਨੂੰ ਮੁਸਕ ਆ ਜਾਂਦੀ ਹੈ ਵੀ ਅੱਜ ਇਹਨਾਂ ਦੇ ਘਰੇ ਕੋਈ ਹੈ ਹੀ ਨਹੀਂ।
ਭਾਬੀ ਜੀ, ਭਾਬੀ ਜੀ, ਬੋਲੀ ਮਰ ਜਾ।
ਆ ਜਾ ਨਾਜਰਾ ਨੰਗਿਆ।
ਉਹ ਬੋਲੀ ਨਹੀਂ ਭਾਬੀ, ਖਾ ਰਿਹਾ ਵਾਂ।
ਬਸ ਮੈਂ ਤਾਂ ਆਪਦੀ ਕੋਈ ਗੱਲ ਸੋਚਦੀ ਸੀ।
ਕੀ ਹੋ ਗਿਆ ਹੈ ਯਾਰ, ਠੀਕ ਹੈ?
ਹਾਂ ਵਧੀਆ ਠੀਕ ਆ, ਤੂੰ ਦੱਸ।
ਬਾਈ ਮੇਰਾ ਠੀਕ ਹੈ?
ਸਭ ਠੀਕ ਠਾਕ ਨੇ।
ਉਹ ਮਿਲਿਆ ਨਹੀਂ, ਕਈ ਦਿਨ ਹੋ ਗਏ, ਮਹਾਂ ਚੱਲ ਜਾਇਆ ਮਾਂ।
ਇਧਰੋਂ ਦੋਣਾ ਤੋਂ ਉਰਾਂ ਨੂੰ ਹੋ ਕੇ ਬਹਿ ਜਾ।
ਉਹ ਮੈਂ ਵੀ ਗਿਆ ਸੀ ਵੀ ਲਵੇ ਜਿਹੇ ਰੱਖ ਕੇ ਬੈਠਾ। ਹੋ ਠੀਕ ਹੈ?
ਵਧੀਆ ਠੀਕ ਆ। ਅੱਜ ਇੰਨੀ ਟੌਰ ਕੱਢੀ ਆ, ਕਿੱਧਰ ਤਿਆਰੀ ਆ ਉਰਾਂ ਨੂੰ ਹੋ ਕੇ?
ਉਹ ਮੈਂ ਤਾਂ ਆਪ ਕਹਿੰਦੇ ਦੌਣਾ ਜਾਂ ਚੁੱਭੀ ਜਾਂਦੀਆਂ ਸੀਆਂ। ਹੋਰ ਠੀਕ ਠਾਕ ਹੈ?
ਵਧੀਆ। ਇੰਨੀ ਟੌਰ ਕੱਢੀ ਅੱਜ ਕਿਸੇ ਪਾਸੇ ਤਿਆਰੀ ਆ?
ਉਹ ਮੇਲੇ ਤੇ ਜਾਣਾ ਬਰਨਾਲੇ।
ਅੱਛਾ।
ਹਾਂ, ਚੱਲਣਾ ਹੈ?
ਨਾ ਮੈਂ ਨਹੀਂ ਜਾਣਾ ਹੈਗਾ, ਮੈਨੂੰ ਕੀ ਲੋੜ ਆ ਜਾਣ ਦੀ, ਲੋਕਾਂ ਤੋਂ ਗੱਲਾਂ ਕਰਵਾਉਣੀਆਂ ਨੇ।
ਉਹ ਗੱਲਾਂ ਨਹੀਂ ਕਰਦੇ, ਘਰ ਦੇ ਪਰਿਵਾਰ ਨਾਲ ਨਹੀਂ ਕੋਈ ਚੱਕਰ ਹੁੰਦਾ।
ਵੇ ਤੇਰੇ ਤੋਂ ਤਾਂ ਮੈਂ ਸੌ ਕੋਹ ਦੂਰ ਰਹਾਂ ਤਾਂ ਠੀਕ ਹੈ।
ਉਹ ਮੈਂ ਤਾਂ ਐ ਕਹਿਣਾ ਬਾਈ ਖੇਤ ਕੂਤ ਗਿਆ ਉਹ ਕੰਮ ਧੰਦੇ ਨਹੀਂ ਟਾਈਮ ਲੱਗਦਾ, ਚੱਲ ਮੈਂ ਘੁਮਾ ਲਿਆਉਣਾ।
ਨਾ ਮੇਰੇ ਕੀ ਪੈਰ ਨਹੀਂ, ਮੈਂ ਵਗ ਜੂੰਗੀ ਜਦ ਚਿੱਤ ਕਰੂਗਾ।
ਉੱਥੇ ਸੌ ਪੈਸੇ ਲਾਵੇਂਗੀ ਹੈ ਬੌਲੀ।
ਕਿ ਮੈਨੂੰ ਪੈਸਿਆਂ ਦਾ ਤੋਲਾ? ਤੂੰ ਮੂੰਹ ਸੰਭਾਲ ਕੇ ਬੋਲਿਆ ਕਰ, ਜਿਹੜੀ ਗੱਲ ਗੱਲ ਆ ਜਾਂ ਕੰਮ ਆ ਉਹ ਦੱਸ ਕੀ ਆਇਆ।
ਮੈਂ ਤਾਂ ਐਂ ਆਇਆ ਸੀ, ਮੈਂ ਸੁਣਿਆ ਵੀ ਤੁਹਾਡੇ ਰਿਸ਼ਤੇਦਾਰੀ 'ਚ ਕੋਈ ਲੜਕੀ ਹੈਗੀ ਹੈ, ਕਿਸੇ ਦੱਸਿਆ ਸੀ ਮੈਨੂੰ ਕਿਸੇ ਮਿੱਤਰ ਪਿਆਰੇ ਨੇ, ਤਾਂ ਉਹਦੇ ਨਾਲ ਗੱਲ ਕਰੀਏ, ਹੈਗੀ ਹੈ ਕੋਈ?
ਹੈਗੀ ਤਾਂ ਹੈਗੀ ਆ ਨਾਜਰਾ, ਉਹਦੇ ਭਾਈ ਚਾਰ ਜਵਾਕ ਨੇ।
ਹੂੰ। ਤੁਹਾਡੀ ਭੈਣ।
ਹਾਂ ਦੇਖ ਲੈ, ਜੇ ਤਾਂ ਤੇਰੇ ਸੱਟ ਬਹਿੰਦੀ ਐ ਫੇਰ ਤਾਂ ਮੈਂ ਕਰਾ ਦੂੰਗੀ।
ਚਾਰ ਜਵਾਕ ਨੇ?
ਆਹੋ।
ਇੱਕ ਅੱਧਾ ਉੱਥੇ ਨਹੀਂ ਛੱਡ ਕੇ ਆ ਸਕਦੀ?
ਨਾ।
ਕਿਉਂ?
ਨਾਲੇ ਲੈ ਕੇ ਆਊ ਉਹਦਾ ਚਾਰੇ ਜਵਾਕ।
ਇੱਕ ਤੂੰ ਰੱਖ ਲਈ।
ਕਹ ਮੈਂ ਕੀ ਕਰਨੇ ਨੇ ਕਿਸੇ ਦੇ ਜਵਾਕ।
ਚੰਗੀ ਸਤਰੌਲ ਕਰੀ ਮਰ ਜਾਣੇ ਦੀ ਅੱਜ ਮੈਂ ਸਮਾਰ ਕੇ ਕਰੀ ਆ ਬੇਇੱਜ਼ਤੀ। ਨਹੀਂ ਮੈਨੂੰ ਲੱਗਦਾ ਕਮਲਾ ਕਮਲ ਦੇ ਗਿਆ ਕੰਜਰੀ ਦੇ, ਆਹੀ ਜੀ ਬੈਲਣ ਉਹ ਆ ਜਿਹੜੀ ਅੰਦਰ ਵਾੜ ਕੇ ਬਹਿ ਜਾਂਦੀ ਹੈਗੀ। ਚੱਲ ਮੈਂ ਦੇਖਦੀ ਆ ਕੀ ਚਾਹ ਫੇਰ ਬਣਾਈ ਬੈਠੀ ਆ, ਬਰਫੀ ਨਾਲ ਚਾਹ ਪਿਆਉਂਦੀ ਆ ਉਹਨੂੰ, ਦੇਖਣ ਦੇ ਤਾਂ ਸਹੀ।
ਵਿਆਹ ਹੋ ਮੇਰਾ
ਕਿਵੇਂ ਮਰ ਜਾਣਾ ਸੜਾ।
ਕਿੱਧਰੋਂ ਆਉਂਦੀ ਹੈ? ਕਿੱਧਰ ਜੀ?
ਕਿਉਂ ਤੈਨੂੰ ਪੁੱਛ ਕੇ ਜਾਣਾਗਾ? ਤੂੰ ਐਂਟਰੀ ਕਰੇਂਗਾ ਮੇਰੀ?
ਉਹ ਨਹੀਂ, ਮੈਂ ਤਾਂ ਊਂ ਪੁੱਛਿਆ ਵੀ ਕਿੱਧਰ।
ਕਿੱਧਰ ਕਮਲ ਕੋਲੇ ਜਾਨੀ ਆ, ਹੋਰ ਕਿੱਧਰ?
ਕੀ ਕਰਨਾ?
ਤੂੰ ਕੀ ਕਰਨ ਗਿਆ ਸੀ?
ਮੈਂ ਤਾਂ ਚਾਹ ਪੀਣ ਗਿਆ ਸੀ।
ਨਾ ਤੂੰ ਬੰਦਾ ਹੋ ਕੇ ਕਿਉਂ ਆਇਆਂਗਾ? ਮੈਂ ਜਨਾਨੀ ਹੋ ਕੇ ਨਹੀਂ ਜਾ ਸਕਦੀ ਉਹਦੇ ਕੋਲੇ?
ਉਹ ਨਾਲੇ ਆਪਦੇ ਘਰੇ ਬੈਠੀ ਦਾ ਹੁੰਦਾ, ਸਾਰਾ ਦਿਨ ਲੋਕਾਂ ਦੇ ਘਰੇ ਕੌਲੇ ਨਹੀਂ ਕੱਛੀ ਦੇ, ਕਦੇ ਉਹਦੇ ਵੜ ਗਈ, ਕਦੇ ਉਹਦੇ ਵੜ ਗਈ।
ਬਸ ਅੱਜ ਤਾਂ ਬੋਲੇ, ਸਾਲ ਨੀ ਕੀ ਬੋਲੇ।
ਹੂੰ।
ਹਾਂ ਆਪ ਤਾਂ ਖੜਦਾ ਨਹੀਂ ਹੈਗਾ ਸਾਰਾ ਦਿਨ ਘਰੇ।
ਉਹ ਤਾਂ ਕੀ ਲੈਣਾ ਉਹਦਾ, ਸਾਡੀ ਆਪਸਦਾਰੀ ਗੱਲ ਆ ਯਾਰ।
ਆਪ ਸਮਝਦਾਰੀ ਹੈ ਇਹਦੀ।
ਹਾਂ।
ਚੱਲ ਤੇਰੇ ਕੀ ਮੈਂ ਮੂੰਹ ਲੱਗਣਾਗਾ।
ਮੈਂ ਤੇਰੇ ਵਰਗੀ ਦੇ ਮੂੰਹ ਵੀ ਨੀ ਲੱਗਦਾ, ਹੁਣ ਜੱਟ ਦਾ ਵਿਆਹ ਹੋਣ ਵਾਲਾ ਹੈ।
ਬਸ।
ਹਾਂ।
ਸੱਚੀ?
ਕਾਮਲ ਨੂੰ ਰਾਣੀ ਹਾਰ ਕਰਾ ਕਰਾ ਕੇ ਦੇਊਂ, ਨਾਲੇ ਬਰਫੀ ਗੁਲਾਬ ਜਾਮਣਾ ਖਵਾਊਂ।
ਬੇ ਮਰ ਜਾਣਾ, ਤੇਰੀ ਊਂ ਢੂਹੀ ਲਾ ਦੂ ਉਹ।
ਕਿਉਂ ਲਾ ਦੂਗੀ? ਮੈਂ ਕਿੰਨੀ ਸੋਹਣੀ ਕੁੜੀ ਨਾਲ ਵਿਆਹ ਕਰਾ ਰਹੀ ਹੈ ਮੇਰਾ, ਕੁਮਾਰੀ ਹੈ ਤੇਰੇ ਵਰਗੀ, ਤੇਰੇ ਵਰਗੀ ਤੋਂ ਵੀ ਸੋਹਣੀ ਹੈ, ਤੂੰ ਤਾਂ ਉਹਦੇ ਪੈਰ ਵਰਗੀ ਵੀ ਨਹੀਂ।
ਹੋਰ ਕੀ ਨਾ। ਕੋਈ ਨਾ, ਲੱਗ ਜੂ ਪਤਾ ਜਿੱਦੇ ਆਊਗੀ।
ਦੇਖ ਲਈ ਫਿਰ, ਦੇਖ ਲਈ।
ਮੈਂ ਕਿਹਾ ਪਹਿਲਾਂ ਵੀ ਇਹਨੇ ਦੋ ਤਿੰਨ ਆਈ ਬੁੜੇ ਕਰਤੇ ਲਾਰੇ ਲਾ ਲਾ ਕੇ। ਇੱਥੇ ਤੂੰ ਆ, ਇੱਥੇ ਮੈਂ ਆ, ਦੇਖਦੀ ਆ ਤੈਨੂੰ ਕਿਹੜਾ ਡੋਲਾ ਲਿਆ ਕੇ ਦਿੰਦੀ ਹੈਗੀ।
ਓਏ ਤੂੰ ਭਾਨੀ ਮਾਰਦੀ ਆ, ਮੈਨੂੰ ਪਹਿਲੀ ਵਾਰੀ ਤੂੰ ਭਾਨੀ ਮਾਰੇਂਗੀ।
ਬੇ ਮਰ ਜਾਣਿਆ, ਮੈਂ ਕੀ ਤੇਰੀ ਜ਼ਮੀਨ ਸਾਂਭਣੀ ਆ ਭਾਨੀ ਮਾਰ ਕੇ?
ਹੋਰ ਹੋਰ ਤਾਂ ਹੀ ਤਾਂ ਉਹ ਕਰਦੀ ਹੁੰਦੀ ਆ, ਗਾਲਾਂ ਕੱਢਦੀ ਆ ਮੈਨੂੰ।
ਹਾਂ, ਗਾਲਾਂ ਕੱਢਦੀ ਆ। ਮੈਂ ਤਾਂ ਤੇਰੇ ਵਰਗੇ ਨੂੰ ਬਾਹਰ ਚ ਨਾ ਖੰਗਲ ਲਵਾਂ। ਤੂੰ ਗੱਲਾਂ ਕਿਹੜੀਆਂ ਕਰਦਾ? ਤੁਰ ਜਾ, ਤੁਰ ਜਾ।
ਮੇਰੇ ਵਰਗੇ ਮੇਰੇ ਵਰਗੇ ਸਰਦਾਰ ਤੈਨੂੰ ਮਿਲ।
ਲੈ ਕਿਵੇਂ ਮਟੱਕਣ ਲੱਗੀ ਪਈ ਆ ਉਹਦੇ ਨਾਲ ਵੀ ਤੈਂ ਉਹ ਤੋਂ ਕੀ ਲੈਣਾ, ਤੂੰ ਲੰਘਿਆ ਇਹ ਵੀ ਬਸ।
ਤੁਰ ਜਾ, ਤੁਰ ਜਾ।
ਨਹੀਂ ਕੀ ਹੋ ਗਿਆ? ਨਹੀਂ ਉਹਦਾ ਬੋਲੀ ਜਾਂਦੀ ਸੀਗੀ।
ਨੀ ਕੀ ਹੋਣਾਗਾ, ਕੋਈ ਢਾਹ ਜਾਣਾ ਪੰਗੇ ਲੈਂਦਾ ਰਹਿੰਦਾਗਾ। ਮੈਨੂੰ ਕਹਿੰਦਾ
ਤੈਂ ਤੈਂ ਕੀ ਲੈਣਾ ਤੂੰ?
ਤੂੰ ਲੈਣਾਗਾ।
ਨਹੀਂ ਮੈਂ ਤਾਂ ਕੀ ਲੈਣਾ ਹੈ, ਮੇਰੇ ਤਾਂ ਊਂ ਲੰਘਦਾ ਵੜਦਾ ਆ ਜਾਂਦਾ, ਕਹਿੰਦਾ ਭਾਬੀ ਲੈ ਚਾਹ ਦੀ ਘੁੱਟ। ਮੈਂ ਦੱਸ ਉਹ ਤੋਂ ਕੀ ਮੱਕੀ ਦਲਾਉਣੀ ਐ?
ਜੇ ਚਾਹ ਕਰਕੇ ਪਿਆਉਣੀ ਆ, ਬਿਠਾਉਣੀ ਆ, ਤਾਈਓ ਆਉਂਦਾ, ਮੇਰੇ ਨਾਲ ਲੱਗ ਗਿਆ ਕਿ।
ਨਾ ਜੇ ਚਾਹ ਦੀ ਘੁੱਟ ਪੀ ਜੂ ਭੋਰਾ, ਫੇਰ ਕਿਹੜਾ ਫਰਕ ਪੈ ਜਾਊਗਾ?
ਨੀ ਗੱਲ ਫਰਕ ਦੀ ਨਹੀਂ ਹੈਗੀ, ਨੀ ਤੈਨੂੰ ਪਤਾਗਾ ਮਰ ਜਾਣਾ ਠਰਕੀ ਆ, ਠਰਕ ਭੋਰਦਾ ਹਰ ਇੱਕ ਜਨਾਨੀ ਤੇ। ਤੈਨੂੰ ਪਤਾ ਬਾਹਰ ਕਿੰਨੀਆਂ ਗੱਲਾਂ ਹੁੰਦੀਆਂ ਨੇ ਤੇਰੀਆਂ, ਮੈਂ ਤਾਂ ਭੈਣ ਕਰਕੇ ਕਹਿਣੀ ਆ।
ਨੀ ਚਰਨ ਤੂੰ ਉਹੀ ਜਿਹੀ ਗੱਲ ਨਾ ਕਰ, ਬਾਹਰ ਕਿਵੇਂ ਗੱਲਾਂ ਹੋ ਜਾਣਗੀਆਂ? ਮੈਨੂੰ ਤਾਂ ਕੋਈ ਸਹੁੰ ਨਹੀਂ ਖਾਂਦਾ ਹੈਗਾ। ਜੇ ਹੁਣ ਆ ਜਾਂਦਾ ਫਿਰ ਕੀ ਫਰਕ ਪੈ ਗਿਆ ਜੇ ਚਾਹ ਦੀ ਘੁੱਟ ਪੀ ਜੂ? ਮੇਰਾ ਸੋਨੇ ਵਰਗਾ ਬੰਦਾ, ਮੈਂ ਦੱਸ ਕੀ ਕਰਨਾ ਹੈ?
ਨੀ ਬੰਦਾ ਤਾਂ ਮੈਂ ਵੀ ਮੰਨਦੀ ਆ ਤੇਰਾ ਸੋਨੇ ਵਰਗਾ ਗਾ, ਤੂੰ ਸਮਝਦੀ ਨੀ ਮੇਰੀ ਗੱਲ ਨੂੰ।
ਹੂੰ
ਮੈਂ ਤਾਂ ਆਪਦੀ ਕਰਕੇ ਕਹਿਣ ਆਈ ਆ ਤੈਨੂੰ।
ਸਮਝਦੀ ਨੀ।
ਬਾਹਰ ਤੀਵੀਆਂ ਮੂੰਹ ਜੋੜ ਜੋੜ ਗੱਲਾਂ ਕਰਦੀਆਂ, ਕਹਿੰਦੀਆਂ ਨਾਜਰ ਰੋਜ਼ ਕਮਲ ਕੋਲੇ ਆਉਂਦਾ। ਅਕੇ
ਖਸਮ ਨੂੰ ਰੋਣ ਤੀਵੀਆਂ ਜਿਹੜੀਆਂ ਗੱਲਾਂ ਕਰਦੀਆਂ ਨੇ ਮੇਰੀਆਂ ਸੌਕਣਾ।
ਲੈ ਤੂੰ ਤਾਂ ਕਮਲ ਗਲ ਪੈ ਜਾਨੀ ਆ ਅਗਲੇ ਦੇ, ਜੇ ਮੈਂ ਤੈਨੂੰ ਦੱਸਣ ਆ ਗਈ ਤਾਂ ਮਾੜਾ ਕਰਤਾ।
ਮੈਨੂੰ ਪਤਾ ਹੈ ਵੀ ਦੱਸਣਾ ਹੀ ਆ ਕਿ ਤੂੰ ਚੱਬ ਕੇ ਗੱਲ ਕਰਨ ਆਈ ਹੈ ਸਾਡੇ।
ਮੈਂ ਤਾਂ ਕੋਈ ਚੱਬ ਕੇ ਨੀ ਗੱਲ ਕਰਨ ਆਈ ਹੈਗੀ, ਮੇਰੇ ਤਾਂ ਇਹੋ ਜਿਹਾ ਬੰਦਾ ਜੁੱਤੀ ਤੇ ਯਾਦ ਨਹੀਂ ਹੈਗਾ।
ਤੇਰੇ ਕਾਹਨੂੰ ਜੁੱਤੀ ਦੇ ਯਾਦ ਹੈ?
ਹਾਂ, ਜਿਹਨੂੰ ਤੂੰ ਚਾਹਾਂ ਕਰ ਕਰ ਪਿਆਉਣੀ ਆਂਗੀ।
ਹੂੰ ਮੈਨੂੰ ਤਾਂ ਪਤਾ ਹੀ ਹੈ ਵੀ ਤੂੰ ਨਾਜਰ ਨੂੰ ਕਿੰਨੇ ਕੁ ਪਹਿਲਾਂ ਉਹ ਕਰਦੀ ਹੁੰਦੀ ਸੀਗੀ।
ਹਾਂ, ਕੀ ਕਰਦੀ ਸੀ ਨੀ ਮੈਂ ਨਾਜਰ ਨੂੰ ਪਹਿਲਾਂ?
ਹਾਂ, ਤੂੰ ਵਗ ਜਾ ਭੈਣੇ, ਵਗ ਜਾ, ਜ਼ਿਆਦੇ ਨਾ ਦਿਮਾਗ ਖਾ, ਮੈਂ ਚੰਗੀ ਤਰ੍ਹਾਂ ਜਾਣਦੀ ਆ।
ਹਾਂ ਚੱਲ ਤੇਰੀ ਮਰਜ਼ੀ ਭੈਣੇ, ਮੈਂ ਤਾਂ ਤੈਨੂੰ ਚੰਗੇ ਲਈ ਕਹਿਣ ਆਈ ਸੀਗੀ, ਅੱਗੇ ਤੇਰੀ ਮਰਜ਼ੀ ਹੈਗੀ।
ਹਾਂ, ਚੰਗੇ ਲਈ ਕਹਿਣ ਆਈ ਸੀਗੀ।
ਠੀਕ ਆ, ਮੈਥੋਂ ਤਾਂ ਜਰਿਆ ਨਹੀਂ ਗਿਆ ਜਦੋਂ ਤੀਵੀਆਂ ਗੱਲਾਂ ਕਰਦੀਆਂ ਸੀ।
ਜਰਿਆ ਤੇ ਤੂੰ ਕਰਨ ਚੱਲਦਾ ਤੇ ਤਾਂ ਹੁਣ ਆਈ।
ਫੇਰ ਵੀ ਮਾਂ ਚੱਲ ਮੇਰੀ ਚੁੰਨੀ ਵੱਟ ਭੈਣ ਆਗੀ, ਤੂੰ ਤਾਂ ਚੰਗੀ ਮੇਰੇ ਲਿਹਾਜ਼ ਰੱਖੀ ਹੈਗੀ।
ਹੂੰ ਚੁੰਨੀ ਵੱਟ ਭੈਣਾ।
ਚੰਗਾ।
ਜਰਿਆ ਨਹੀਂ ਗਿਆ ਤੂੰ, ਭਾਵੇਂ ਆਪੇ ਚਾਰ ਸੁਰਲੇ ਛੱਡਦੀ ਹੋਵੇ। ਵੀ ਮੈਂ ਜਦੋਂ ਤੂੰ ਨਾਜਰ ਨੂੰ ਬਿਠਾ ਬਿਠਾ ਰੋਟੀਆਂ ਖਵਾਉਂਦੀ ਸੀ, ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ, ਮੱਖਣ ਪਾ ਪਾ, ਉਦੋਂ ਨਾਜਰ ਉਹੀ ਨਾਜਰ ਸੀਗਾ। ਹੁਣ ਮੇਰੀਆਂ ਗੱਲਾਂ ਬਣਾਉਣ ਲੱਗ ਗਈ ਬਿਨਾਂ ਮਤਲਬ ਤੋਂ। ਘੋੜਿਆਂ ਦੀ ਰਾਨਾ ਭੌਂਕਦੀ ਆ।